ਵੀ ਪ੍ਰਧਾਨ ਮੰਤਰੀ ਸਾਹਿਬ, ਗ੍ਰਹਿ ਮੰਤਰੀ ਸਾਹਿਬ, ਸਾਡਾ ਤੁਹਾਡੇ ਨਾਲ ਕੋਈ ਲਿੰਕ ਨਹੀਂ, ਸਾਡਾ ਖਾਲਸਾ ਰਾਜ ਸੀ, ਹੈ ਤੇ ਬਣਾ ਕੇ ਰਹਾਂਗੇ। ਇਹ ਗੱਲ ਕਿਸੇ ਨੇ ਕਹੀ ਹੈ? ਹੈ ਕਿਸੇ ਦਾ ਵਿੱਚ ਦਮ? ਨਹੀਂ। ਉੱਥੇ ਦਾ ਗੋਂਗਲੂਆਂ ਤੋਂ ਜਾ ਕੇ ਮਿੱਟੀ ਝਾੜਦੇ ਨੇ, ਸਾਨੂੰ ਆਹ ਦੇ ਦਿਓ, ਸਾਨੂੰ ਆਹ ਦੇ ਦਿਓ। ਜਿੰਨਾ ਚਿਰ ਤੁਹਾਡਾ ਰਾਜ ਭਾਗ ਨਹੀਂ ਆਉਂਦਾ, ਇਸੇ ਤਰ੍ਹਾਂ ਤੁਸੀਂ ਕੁੱਟੇ ਜਾਂਦੇ ਰਹੋਗੇ, ਇਸੇ ਤਰ੍ਹਾਂ ਤੁਸੀਂ ਲੁੱਟੇ ਜਾਂਦੇ ਰਹੋਗੇ। ਇਸ ਕਰਕੇ ਸਾਨੂੰ ਖਾਲਸਾ ਰਾਜ ਚਾਹੀਦਾ ਹੈ। ਰਾਜ ਬਿਨਾਂ ਨਾ ਧਰਮ ਚੱਲਿਆ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਨੇ ਉਹ ਸਰਕਾਰ ਚੁਣਨੀ ਹੈ। ਸਾਡੇ ਤੇ ਕਦੋਂ ਨਹੀਂ ਜ਼ੁਲਮ ਕੀਤਾ? ਸਾਡੇ ਨੌਜਵਾਨਾਂ ਨੂੰ ਬੰਦੀ ਬਣਾ ਕੇ ਰੱਖਿਆ, ਇਹ ਜ਼ੁਲਮ ਨਹੀਂ ਹੈ? ਤੀਹ ਤੀਹ ਸਾਲ ਹੋ ਗਏ ਉੱਥੇ ਬੰਦੀ ਬਣਾਏ ਨੂੰ, ਇਹ ਜ਼ੁਲਮ ਨਹੀਂ? ਸਾਡੇ ਅੰਮ੍ਰਿਤਪਾਲ ਸਿੰਘ ਹੋਣੀਂ, ਹੋਰ ਨੌਜਵਾਨਾਂ ਨੂੰ ਝੂਠੇ ਪਰਚੇ ਦੇ ਕੇ ਅੰਦਰ ਕਰਤਾ, ਇਹ ਜ਼ੁਲਮ ਨਹੀਂ? ਸਾਡੇ ਪਹਿਲਾਂ ਖਾੜਕੂ ਕਹਿ ਕੇ ਮਾਰਿਆ ਗਿਆ, ਫੇਰ ਅੱਤਵਾਦੀ ਕਿਹਾ ਗਿਆ, ਫੇਰ ਵੱਖਵਾਦੀ ਕਿਹਾ ਗਿਆ, ਫੇਰ ਮਿਲੀਟੈਂਟ ਕਿਹਾ ਗਿਆ।